ਲੋ ਜਿਹੜੇ ਤੁਸੀਂ ਲੋਕ ਇੱਥੇ ਪਹੁੰਚੇ ਹੋ ਕਿ ਮੈਂ ਸਮੇਂ ਦਾ ਕੀ ਆਸ-ਪਾਸੇ ਜਿੰਨਾ ਮਾਹੌਲ ਵੀ ਹੈ ਜਿਸ ਦਾ ਮਾਹੌਲ ਹੈ ਲੇਕਿਨ ਤੁਸੀਂ ਸਾਡੀ ਗੱਲਬਾਤ ਨੂੰਗਾ ਤੱਕ ਪਹੁੰਚੋ ਨਾ ਸੇ ਇੱਥੇ ਆਏ ਸੋ ਥੋੜਾ ਸਾਰਿਆਂ ਦਾ ਧੰਨਵਾਦ ਪ੍ਰੈਸ ਵਾਲੇ ਭਰਾਵਾਂ ਦਾ ਪਹਿਲਾਂ ਤਾਂ ਮੈਂ तमाम ਲੋਕ ਹੈ ਜਿਨ੍ਹਾਂ ਨੇ ਵੀ ਚਾਰ ਐਮਐਲਏ ਨੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਇੱਕਾ ਮਿਸਟਰ ਰੰਦਾਵਾ ਜਿੱਤੇ ਨੇ ਡੇਰਾਬਾ ਬਨਾਨਕ ਤੋਂ ਔਰ ਜਿੱਤੇ ਨੇ ਸੁਬਾਤ ਚੱਪੇਵਾਲ ਸਾਹਿਬ ਦੇ ਡੇਟੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਹਰਦੀਪ ਸਿੰਘ ਦਿੱਲੀ ਤੇ ਉਹਨੂੰ ਵਧਾਈ ਦੇਣਾ ਚਾਹੁੰਦੇ ਹਾਂ ਔਰ ਖਾਸ ਕਰਕੇ ਮੇਰੇ ਛੋਟੇ ਭਰਾ ਮੇਰੇ ਦਿਲ ਦੇ ਬੜੇ ਕਰੀਬੀ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੋਂ ਔਰ ਇਕਾਂਤ ਕਰਨਾ ਸੰਬੰਧਤ ਰੱਖਣ ਵਾਲਾ ਵਿਅਕਤੀ ਕਾਲਾ ਦਿਨ ਜੋਨਨ ਉਸੀ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ। ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ ਬੁਲੰਦ ਰੱਖਿਆ। ਮੈਂ ਆਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹਣਾ। ਨਾਲ ਹੀ ਨਾਲੇ ਪਬਲਿਕ ਮੰਡੇਟ ਹੈ, ਲੋਕਾਂ ਦਾ ਮੰਡੇਟ ਹੈ ਔਰ ਲੋਕਾਂ ਦੇ ਮੰਡੇਟ ਨੂੰ ਸਿਰ ਚੁਕਾ ਕੇ ਮੰਨ ਲੈਣਾ ਚਾਹੀਦਾ ਹੈ। ਕਿ ਜੋ ਲੋਕਾਂ ਦਾ ਬੈਂਡੇਟ ਹੈ ਉਹ ਸਾਡੇ ਸਿਰ ਮੱਥੇ ਲੇਕਿਨ ਮੈਂ ਦੋ ਚਾਰ ਗੱਲਾਂ ਇਸ ਚੁਣਾਵੀ ਪ੍ਰਤੀ ਦੱਸਣਾ ਚਾਹੁੰਦਾ ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ ਤੇ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 2157 ਵੋਟਾਂ ਦੇ ਫਰਕ ਨਾਲ ਜਿੱਤੇ ਯਾਨੀ ਕਿ 28254 ਵੋਟਾਂ ਕਾਲਾ ਢਿੱਲੋ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ 26000 77 ਵੋਟਾਂ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਹੈ ਔਰ ਬੀਜੇਪੀ 17952 ਵੋਟਾਂ ਲੈ ਕੇ ਗਈ ਔਰ ਚੰਦਾ ਭਾਵੇ ਕੀ 28254 ਵੋਟਾਂ ਨਾਲ ਸਾਡੀ ਜਿੱਤ ਪ੍ਰਾਪਤ ਹੋthi ਹੋਗੀ ਕਿਉਂਕਿ ਜਿਹੜਾ ਕੰਟ੍ਰੈਸਟ ਸੀਗਾ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦੇ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ ਬੀਜੇਪੀ ਵੀ ਆਪਣਾ ਜਿਹੜਾ 17958 ਵੋਟਰਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਕੋਈ ਚੱਬੇਵਾਲ 52904 ਵੋਟਾਂ ਹੀ ਪਈਆਂ ਆ ਚਿਤਨ ਵਾਲੀ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23000 ਦਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਹਾ ਔਰ ਬੀਜੇਪੀ 8600 ਵੋਟਾਂ ਲੈ ਕੇ ਗਈ ਕੋਨ ਇੰਟਰਸਟਿੰਗ ਹੈ ਡੇਰਾ ਬਾਬਾ ਨਾਨਕ ਤੇ ਗਿੱਦੜਵਾ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ 9000 ਵੋਟਾਂ 59104 ਤੇ ਕਾਂਗਰਸ ਕ 35000 ਵੋਟ ਲੈ ਕੇ ਗਈ ਬੀਜੇਪੀ ਕੇਵਲ 500 ਵੋਟ ਲੈ ਕੇ ਗਈ ਜਿਹੜੀ ਉਹ 53000 ਵੋਟ ਸੀ ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਵੋਟਾਂ ਲੈ ਕੇ ਗਏ ਯਾਨੀ ਕਿ ਕਾਂਗਰਸ ਨੇ ਆਗਲੀ ਜਿਹੜੀ ਜੇਦੀ ਵੋਟ ਸੀਗੀ ਉਹਨੂੰ ਉਹਵੇਂ ਸਿਕਿਉਰ ਕਰਕੇ ਰੱਖਿਆ ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ ਲੇਕਿਨ ਉਹਨੇ ਆਗਾ ਉਹਵੇਂ ਬਰਕਰਾਰ ਸਿਕਿਉਰ ਵੋਟ ਰੱਖੀ ਲੇਕਿਨ ਅਸੀਂ ਉਹ ਚੋਣ ਹਾਰ ਗਏ ਉਹਦਾ ਮੁੱਖ ਕਾਰਨ ਸੀਗਾ ਜੋ ਗਿੱਦੜਵਾ ਹੋਇਆ ਉਹ ਡੇਰਾ ਬਾਬਾ ਨਾਨਕ ਦਾ ਹੁਣ ਜੇ ਗਿੱਦੜਬਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 86 2022 ਦੇ ਵਿੱਚ 86% ਪੋਲਿੰਗ ਹੋਈ ਸੀਗੀ 86% ਇਹ ਸਾਰੀ 2024 ਚ ਆਪ ਪੋਲਿੰਗ ਹੋਈ ਹੈ 80% ਉਦੋਂ 86% ਪੋਲਿੰਗ ਸੀ ਅਸੀਂ ਵੋਟਾਂ ਲੈ ਕੇ ਗਏ ਸੀ 50433 ਵੋਟਾਂ ਦੇ ਲਗਭਗ ਤੇ ਹੁਣ ਅਸੀਂ 80% ਪੋਲਿੰਗ ਤੇ ਕਾਂਗਰਸ ਪਾਰਟੀ ਲੈ ਕੇ ਗਈ ਹੈ 50000 ਵਿਦ ਪੋਸਟਲ ਬੈਲਟ પાਕੇ 49397 ਵੈਸੇ ਹੁੰਦੀ ਸੀ ਪੋਸਟਲ ਬੈਲਟ પાਕੇ ਅਸੀਂ ਤਕਰੀਬਨ ਆਗਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ ਜਿੱਥੇ ਸਾਨੂੰ ਮਾਰ ਪਈ ਜਿਹੜੇ ਨੇ ਕਰਕੇ ਅਸੀਂ ਹਾਰੇ ਆ ਸਾਨੂੰ ਇਹ ਉਮੀਦ ਸੀ ਕਿ ਬੀਜੇਪੀ 25000 ਮੰਨਤਰੀ ਬਦਲ ਜਾਂ 30000 ਵੋਟਸ ਸਿਕਯਰ ਕਰੇਗਾ ਲੇਕਿਨ ਬੀਜੇਪੀ ਜਿਹੜੀ ਸੀ ਉਹ 12174 ਵੋਟਾਂ ਤੇ ਸਿਮਟ ਕੇ ਰਹੇਗੀ ਮਕਮਲ ਤੌਰ ਤੇ ਜਦਕੀ ਆਮ ਆਦਮੀ ਪਾਰਟੀ 71000 ਪੂਰਾ ਕੰਮ ਮੇਰੇ ਆ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ ਪੂਰੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 38000 ਵੋਟ ਪਈ ਸੀ ਪਿਛਲੀ ਵਾਰੀ ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ ਔਰ ਅਕਾਲੀ ਦਲ ਨੇ ਨਾਤਾ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਦੇ ਹਥਿਆਰ ਸਿੱਟੇ ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਨਹੀਂ ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ ਇਹ ਵੀ ਗੱਦੜਬਾਚ ਕਾਂਗਰਸ ਵਰਸਸ ਹਮੇਸ਼ਾ ਅਕਾਲੀ ਦਲ ਰਿਹਾ ਅਕਾਲੀ ਦਲ ਦਾ ਚੋਣ ਨਾ ਲੜਦਾ ਕਿਉਂਕਿ ਅਗਰ ਸੁਖਬੀ ਮਾਦਰ ਜਿਆਉਰਾ ਵਿਅਕਤੀ ਕੋਈ ਚੁਲਾਰ ਲੜਦਾ ਤਾਂ 15000 ਵੋਟ ਕਿਤੇ ਨਾ ਕਿਤੇ 20000 25000 ਵੋਟ ਸਿਕਯੂਰ ਕਰਦਾ ਜੇ ਜਾਓ ਮਨਪ੍ਰੀਤ ਆ ਦਾ ਟਾਰਗੇਟ ਅਚੀਵ ਕਰਦਾ ਸੋ ਤੁਸੀਂ ਦੇਖੋ ਨਾ ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਿਹੜੋਂ ਹੰਸਰਾ ਘੰਸਾਰੇ ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਬੋਟਸ ਸਕਿਉਰ ਕਰ ਸਕਲੇ ਬੀਜੇਪੀ ਬੀਜੇਪੀ ਸੋ ਅਸੀਂ ਆਪਦਾ ਟਾਰਗੇਟਡ ਵੋਟਡ ਜਿਹੜਾ ਹੈ 80% ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ ਸੋ ਇਹ ਜਿਹੜੇ ਹੈ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ ਕਿਉਂਕਿ ਜਿਹੜਾ 3rd ਆ ਕੈਂਡੀਡੇਟ ਦਾ ਡਿਵੀਜ਼ਨ ਆਫ ਵੋਟਸ ਐ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੋ ਇਸ ਕਰਕੇ ਅਸੀਂ ਸਿੱਧੀਆਂ-ਸਿੱਧੀਆਂ ਜਿਹੜੀਆਂ ਐ ਦੋ ਚੋਣਾਂ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਹਿੱਦੜਵਤਆਂ ਉਹ ਚੋਣਾਂ ਅਸੀਂ ਹਾਰ ਗਏ ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ ਉਹ ਕਿਤੇ ਨਾ ਕਿਤੇ ਬਾਅਦ 'ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹ ਨੂੰ ਨੂੰ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ ਚ پتہ ਨਹੀਂ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ ਇਸ ਕਰਕੇ ਜਿਹੜੀ ਐਸਐਨਆਈ ਚੋਣ ਹੈ ਅਸੀਂ ਹਾਰੇ ਹਾਂ ਔਰ ਸਾਨੇ ਮੰਨਦੇ ਜਿਹੜਾ ਹੈ ਸਵੀਕਾਰ ਹੈ ਗਿੱਦੜਵਾਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ 13 ਵਿੱਚੋਂ 7 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ ਤੇ ਦਰਸਾਉਂਦਾ ਹੈ ਕਾਂਗਰਸ ਪਾਰਟੀ ਬੈਸਟ ਚੁਆਇਸ ਆਫ ਫਰਸਟ 12 ਜਿਹੜੀ ਪੰਜਾਬ ਦੇ ਵਿੱਚ ਅੱਜ ਹੈਗੀ ਆ ਬਾਏ ਇਲੈਕਸ਼ਨ ਆਮ ਤੌਰ ਤੇ ਅਮੂਮਨ ਤੌਰ ਤੇ ਬਾਏ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦਲ ਬਲ ਧਨ ਦੌਲਤ ਦੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀਆਂ ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਨੇ ਪਾਈ ਹੈ ਔਰ 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਚੁਕਾਅ ਜਿਹੜਾ ਉਹ ਰਿੰਦ ਹੈ ਲੇਕਿਨ ਇਸ ਦੇ ਬਾਵਜੂਦ ਅਸੀਂ ਇੱਕ ਸੀਟ ਪਾਰਟੀ ਸਿਕਯੁਰ ਕਰ ਪਾਈ ਕਾਲਾ ਢਿਲੋਜੀ ਦੀ ਕਾਮਯਾਬੀ ਦੀ ਉਹ ਸਾਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਈ ਹੈ ਕਿ ਅਸੀਂ ਉਹ ਸੀਟ ਜਿੱਤੇ ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਏ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20000 ਵੋਟ ਪਾਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੋਣ ਹੋਇਆ ਅਗਰ ਗਿਣਣ ਬਾਦੀ ਗੱਲ ਕਰੀ ਤੇ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਉਹ ਸਿਕਯੂਰ ਕਰ ਲਈ 50 ਹਜ਼ਾਰ ਦੇ ਸਾਡਾ ਜਿਹੜਾ ਟੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇਨਕੰਮੈਂਸੀ ਹੋ ਜਾਂਦੀ ਹੈ ਲੋਕਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ ਢਾਈ ਸਾਲ ਸਾਨੂੰ ਤੁਸੀਂ ਦਿਓ ਤੇ ਸਾਨੂੰ ਇੱਕ ਚਾਂਸ ਦੇਖੇ ਦੇਖੋ ਇਹ ਸਾਰੇ ਜਿਹੜੇ ਫੈਕਟਰ ਸੀਗੇ ਇਹ ਕਾਉਂਟੀ ਤੇ ਔਰ ਅਸੀਂ ਜਿਹੜਾ ਚੋਣ ਹੈ ਉਹ ਹਾਰ ਗਏ ਸੋ ਮੈਂ ਹੀ ਕਹਿਣਾ ਚਾਹੁੰਦਾ ਮੈਂ ਜਿਗੜਵਾਦੇ ਲੋਕਾਂ ਦਾ ਉਹਨਾਂ ਲੋਕਾਂ ਦਾ ਜਿਹੜੂ ਲੋਕਾਂ ਦਾ ਜਿਨ੍ਹਾਂ ਨੇ ਰਾਜੀਵ ਰਿੰਗ ਨੂੰ ਇੱਥੋਂ ਤੱਕ ਪਹੁੰਚਾਉਂਦਾ ਕੰਮ ਕੀਤਾ ਔਰ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ ਮੰਡਟ ਦਿੱਤਾ ਹੈ ਚਾਰੇ ਦੀਆਂ ਚਾਰੇ ਸੀਟਾਂ ਤੇ ਇਹ ਸਾਡੇ ਲਈ ਜਿੱਤ ਹੈ ਹਾਰ ਨਹੀਂ ਉਹ ਮੈਨੂੰ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਅੱਗੇ ਵਧੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ ਉਹ ਕਾਂਗਰਸ ਪਾਰਟੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਸੇਰੇ ਸੇਰਾ ਬੰਨਣਗੇ ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਵਧਾਈ ਦੇਣਾ ਚਾਹੋ ਨਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱਦੜਬਾ ਮਨਦੀਪ ਧिलोਜੀ ਨੂੰ ਮੁਬਾਰਕਬਾਦ ਔਰ ਮੈਂ ਉਹਨੂੰ ਕਹਿਣਾ ਚਾਹਾਂਗਾ ਕਿ 2.5 ਸਾਲ ਹੈ ਹੁਣ ਗਵਰਨਮੈਂਟ ਦੇ ਹੈ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜਾ ਬ੍ਰਿੰਗ ਮੇਰੇ ਕੋ ਪੈਸੇ ਮੰਗਣ ਨਹੀਂ ਆਇਆ ਮੇਰਾ ਬੰਦਾ ਨਹੀਂ ਸੀ ਪੈਸੇ ਮੰਗਣਾ ਇਸ ਕਰਕੇ ਨਾ ਮੈਂ ਆਇਆ ਨਾ ਮੈਂ ਆਵਾਂਗਾ ਲੇਕਿਨ ਹੁਣ ਮੈਂ ਉਮੀਦ ਕਰਦਾ ਹਾਂ ਕਿ ਗਿੱਦੜਬਾ ਦੇ ਲੋਕਾਂ ਦੇ ਵਾਸਤੇ ਹਰ ਉਹ ਸੰਭਵ ਚੀਜ਼ ਜਿਹੜੀ ਗਿੱਦੜਬਾ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ ਜਿਹੜੀ ਗਿੱਦੜਬਾ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਰਾਜਾ ਬ੍ਰਿੰਗ ਨਹੀਂ ਕਰ ਪਾਇਆ ਜਿਹੜੀ ਮੈਂ ਨਹੀਂ ਕਰ ਪਾਇਆ ਮੈਨੂੰ ਕਰਨੀ ਚਾਹੀਦੀ ਸੀ ਉਹ ਸਾਡੇ ਉਥੋਂ ਦੀ ਹੁਣ ਮੌਜੂਦਾ ਐਮਐਲਏ ਜਿਹੜਾ ਬਾਦੇ ਦੋਗਾਸ ਤੋਂ ਉਹਨਾਂ ਦੀਆਂ ਸਹੂਲਤਾਂ 'ਤੇ ਉਹ ਮਹੱਈਆ ਕਰਾਉਣਗੇ ਇਹ ਮੈਂ ਆਸ ਕਰਦਾ ਹਾਂ ਰਾਜਾ ਜੀ ਜਿਸ ਤਰ੍ਹਾਂ ਤੁਸੀਂ ਆਪਣੇ ਇਸ ਤੋਂ ਸਟੇਟ ਪ੍ਰੈਜ਼ੀਡੈਂਟ ਦੇ ਤੌਰ 'ਤੇ ਸਹਾਰ ਨੂੰ ਸਹਿਯੋਗ ਕੀਤਾ ਉਹ ਤੁਹਾਡੀ ਦਲੇਰੀ ਤੇ ਅਸੀਂ ਸ਼ਲਾਘਾ ਕਰਦੇ ਹਾਂ ਇਹ ਇੱਕ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ ਵੀ ਅਕਾਲੀਆਂ ਦੇ ਵੋਟ ਡਾਈਵਰਟ ਨਹੀਂ ਹੋਏ ਜਾਂ ਭਾਜਪਾ ਦੀ ਇਸ ਤਰ੍ਹਾਂ ਵੀ ਹੋਈ ਕੀ ਇਸ ਤਰ੍ਹਾਂ ਦੀ ਰਣਨੀਤੀ ਪਹਿਲਾਂ ਵੀ ਕਿਸੇ ਪਿਛਲੇ ਇਲੈਕਸ਼ਨ 'ਚ ਵੀ ਹੋਈ ਹੈ ਜਿ ਕਿ ਦੂਸਰੀਆਂ ਪਾਰਟੀਆਂ ਨੂੰ ਕਿੰਨੇ ਵੋਟ ਮਿਲਦੇ ਉਹ ਤੁਹਾਡੀ ਜਿੱਤ ਤੇ ਨਿਰਭਰ ਨਮ ਸਮਝਿਆ ਥੋੜਾ ਜਿਹਾ ਭਾਜਪਾ ਦੇ ਤੁਸੀਂ ਵੋਟ ਚਾਹੁੰਦੇ ਸੀ ਵੀ ਜਿੰਨੀ ਉਹਨਾਂ ਨੂੰ ਮਿਲੇ ਉਹ ਨਹੀਂ ਮਿਲੇ ਇਸ ਕਰਕੇ ਤੁਸੀਂ ਗਿੱਦੜਵਾ ਤੋਂ ਹਾਰ ਗਏ ਕਿ ਇਸ ਤਰ੍ਹਾਂ ਦੀ ਸਥਿਤੀ ਪਿਛਲੀਆਂ ਚੋਣਾਂ 'ਚ ਵੀ ਆਈ ਹੈ ਤੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਕਿੰਨੀ ਵੋਟ ਮਿਲਦੀ ਆ ਤਾਂ ਤੁਸੀਂ ਚਿਤ ਤੇ ਬਹੁਤ ਸਾਰੇ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰੀ ਪਾਰਟੀ ਵਾਲਾ ਵੋਟ ਹੁੰਦੇ ਕੋ ਤੁਸੀਂ ਜਿਹੜਾ ਨਿਆਮੀ ਵਾਲੇ ਤੋਂ ਸਾਹਿਬ ਜੀ ਉੱਥੇ ਸੀ ਕਿ ਉਹਨਾਂ ਦਾ ਨਾਮ ਮੈਨੂੰ ਸੁਖਰਾਜੀ ਉਹ ਵੋਟ ਨਹੀਂ ਕੁਝ ਲੈ ਪਾਏ ਸੋ ਕਈ ਵਾਰੀ ਹੁੰਦਾ ਹੈ ਕਿ ਥਰਡ ਕੋਰਨਰ ਜਿਹੜਾ ਕੰਟੈਸਟ ਹੈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਬਰਨਾਲਾ ਸੀ ਦਿੱਤੇ ਉਹ ਚਾਰ ਕੋਰਨਰ ਕੰਟੈਸਟ ਹੋ ਗਿਆ ਉਹ ਤਾਂ ਇਹ ਆਵਾਜ਼ ਦੀ ਪਾਰਟੀ ਇਹ ਕਹਿੰਦੀ ਵੀ ਸਾਡੇ ਹੀ ਕੈਂਡੀਡੇਟ ਸਾਡੇ ਖਿਲਾਫ ਹੋ ਗਿਆ ਤਾਂ ਜਿੱਤ ਗਏ ਨਹੀਂ ਚਲੋ ਉਹ ਤਾਂ ਫਿਰ ਹੁਣ ਇੱਥੇ ਕਹਿ ਰਹੀਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ ਜਿੱਤ ਗਿਆ ਅਗਰ ਹਰਦੀਪ ਸਿੰਘ ਦਿੱਲੀ ਢੋਂ ਅਕਾਲੀ ਦਲ ਤੋਂ ਚੋਣ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੋਣ ਲੜਦੀ ਤੇ ਮਨਪ੍ਰੀਤ ਭਾਜਪਾ ਤੋਂ ਲੜਦਾ ਤੇ ਰਾਜਾ ਵੀ ಕಾಂಗ್ರೆਸ ਤੋਂ ਲੜਦਾ ਇਹ ਸਥਿਤੀਆਂ ਕੁਝ ਹੋਰ ਹੋਣੀਆਂ ਸੀ ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪਰਸਥਿਤੀਆਂ ਹੋਰ ਹੋਣੀਆਂ ਸੀ ਇਸੇ ਕਰਕੇ ਤਾਂ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਅਸੀਂ ਸੁਖਬੀਰ ਬਾਦਲ ਖੁਦ ਚੋਣ ਲੜਨ ਅਗਰ ਸੁਮੀਰ ਬਾਦਲ ਖੁਦ ਚੋਣ ਲੜਦੇ ਤਾਂ ਉਹ ਆਪਣੀ ਜਿਹੜਾ ਕੇਡਰ ਦੀ ਵੋਟ ਹੈ 20000 15000 25000 ਉਹਨੂੰ ਸਿਕਿਉਰ ਕਰਦੇ ਤਾਂ ਚੋਣ ਅਸੀਂ ਜਿੱਤਦੇ ਸੀ ਕਿਉਂਕਿ ਅਸੀਂ ਤਾਂ ਆਪਣੇ ਟਾਰਗੇਟਡ ਵੋਟਰ ਤੇ ਖੜੇ ਹਾਂ 50000 ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ 50000 ਵੋਟ ਪਈ ਹੈ ਅਸੀਂ ਤਾਂ ਪਾਰਲੀਮੈਂਟ ਤੋਂ 20000 ਤੋਂ ਚੱਕ ਕੇ 50000 ਤੇ ਆਏ ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ ਕਿਉਂਕਿ ਅਕਾਲੀ ਦਲ ਦਾ 15 ਸਾਲ ਲੀਡਰ ਇੱਥੇ ਰਿਹਾ ਹਰਦੀਪ ਸਿੰਘ ਦੇਪੀ ਢਿੱਲੋਂ ਉਹ ਸਾਰੇ ਦੇ ਸਾਰੇ ਲੋਕ ਕਨੈਕਟਡ ਸੀਗੇ ਹਰਦੀਪ ਸਿੰਘ ਦੇਪੀ ਢਿੱਲੋਂ ਨਾਲ ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਡ ਲੋਕ ਸੀ ਉਹਨਾਂ ਦੀ ਵਿਚਾਰਾਂ ਦੀ ਮੌਤ ਹੋ ਗਈ ਸੁਖਬੀਰ ਸਿੰਘ ਬਾਦਲ ਉਸ ਸਿੰਗਲ ਨਾਲ ਕਨੈਕਟਡ ਨਹੀਂ ਸੀ ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਗਿੱਦੜਵਾਦੀ ਸ਼ਹਿਰੀ ਵੋਟ ਉਹ ਨਾ ਤਾਂ ਭਾਜਪਾ ਦੇ ਪਈ ਨਾ ਕਾਂਗਰਸ ਨੂੰ ਪਈ ਉਹ ਤਾਂ ਕੀ ਕੰਗ ਹੋ ਸਕਦਾ ਨਹੀਂ ਸਾਨੂੰ ਬਹੁਤ ਲੋਕਾਂ ਦੀ ਵੋਟ ਪਾਈ 75 700 ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ 10000 ਮੈਨੂੰ ਪਤਾ ਨਹੀਂ ਸੌਰੀ 10000 28000 ਚੋਂ ਕਿਉਂਕਿ ਆਪ ਦੀ ਲੀਡ ਕਿਸੇ ਬੂਥ ਚੋਂ ਨਹੀਂ ਘਟੀ ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਲੇਕਿਨ 28000 ਵੋਟ ਚੋਂ ਸਾਨੂੰ 10000 ਵੋਟ ਪਈ ਸੋ ਮੈਂ ਦੱਸਿਆ ਕਿ ਇਹ 트ੈਂਡ ਸੀਗਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਉਹ ਦੋਵੇਂ ਮਰ ਜੋਗੀ ਨਹੀਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰ ਜੋਗੀ ਪਿਛਲੀ ਵਾਰੀ ਮੇਰਾ ਖਿਆਲ 6000 ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਜੂਟ ਲੇਗੀ ਅਗਰ ਤੁਸੀਂ ਉਹ ਸਿੱਧੀ ਡੀਪੀ ਢਿਲੋਂਾ ਮਰਜ਼ ਕਰ ਲੋ ਆ ਨੈਚੁਰਲੀ ਉਹ ਗੇਨਰ ਹੋ ਗਿਆ ਸਾਡੀ ਇਹੀ ਤਾਂ ਪਿੰਡਾਂ ਚ ਸਥਿਤੀ ਹੋਈ ਪਿੰਡਾਂ ਚ ਦੋਦੇ ਦੀ ਗੱਲ ਆਈਏ ਤਾਂ 7250 ਵੋਟ ਪਿਛਲੀ ਵਾਰ ਹੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ ਚ ਹੁਣ ਉਹ ਉੱਥੇ ਰਹਿ ਗਈ 6700 ਤੇ ਭਾਜੀ ਉਹ ਜਿਹੜਾ 2000 ਵੋਟ ਹੈ ਉਹ ਸਿੱਧਾ 2000 ਵੋਟ ਜਾ ਕੇ ਖੇਮੇ ਚ ਲੱਗ ਗਿਆ ਭਾਜੀ ਅਸੀਂ ਤਾਂ ਗੇਨ ਕੀਤੇ ਜੀ 4000 ਵੋਟ ਕਿਉਂਕਿ 86% ਤੇ 80 50000 ਵੋਟ ਲਈ ਸੀ ਹੁਣ 80% ਤੇ ਅਸੀਂ 50 ਵੋਟ ਲਈ ਕਿ ਸੋ ਇਹਦਾ ਮਤਲਬ ਅਸੀਂ 3 4000 ਵੋਟ ਦੇ ਗੇਨ ਕਰ ਰਹੇ ਹਾਂ ਸਾਡਾ ਕੇਡਰ ਨਹੀਂ ਟੁੱਟਿਆ ਸਾਡੀ ਵੋਟ ਨਹੀਂ ਟੁੱਟੀ ਦੂਜੇ ਜਾਣੇ ਆਪਸ ਵਿੱਚ ਮਰ ਜੋਗੇ ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ ਕੀ ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਦਾ ਨਾ ਲੱਗਣਾ ਕਾਂਗਰਸ ਦੀ ਕੰਮ ਕਰਕੇ 100% ਜੇ ਤੁਸੀਂ ਇਹ ਲਾਉਂਗੇ ਕਿ ਉਹ ਤਾਂ ਖਤਮ ਹੋਏ ਹੋਏ ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ ਜੇ ਉਹਨਾਂ ਦਾ ਕੈਂਡੀਡੇਟ ਖਲਾਫ ਹੁੰਦਾ ਜਿਹਦੀ ਉਹਨਾਂ ਦੀ ਸਟ੍ਰੈਟਜੀ ਸੀਗੀ ਉਹਨਾਂ ਦੀ ਸਟ੍ਰੈਟਜੀ ਸੀ ਕਿ ਮੰਤਰੀਤ ਬਾਦਲ ਨੂੰ ਉਸੇ ਵੋਟ ਦੇ ਵਟ ਕਰਾਵੇਂ ਕਨਵਰਟ ਕਰਾਵਾਵੇਂ ਗਿੱਦੜਬਾਦ ਹਾਲਾਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ ਬਿਕੋਜ਼ ਜਿਹੜਾ ਮੰਤਰੀਤ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟਰੀਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੋਏ ਤੇ ਖਾਸ ਕਰਕੇ ਗਿੱਦੜਬਾਦ ਕੋ ਕਿ ਗਿੱਦੜਬਾਦ ਜਿਸ ਤਰ੍ਹਾਂ ਦੀਆਂ ਜ਼ਾਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕੀ ਉਹ ਜੇ ਉੱਥੇ ਕandidate ਦਾ ਕੈਂਡੀਡੇਟ ਹੁੰਦਾ ਤਾਂ ਫਿਰ ਕandidate ਨੂੰ ਚੋਣ ਨਿਸ਼ਾਨ ਤਕਰੀਬ ਮਿਲਦਾ ਤਾਂ ਨਾ ਇਹ ਵੀ ਲੱਗਦਾ ਹੈ ਕਿ ਲਾਖਤਿੰਨ ਦੇ ਜਿਹੜਾ ਰਿਆ ਗਿੱਦੜਵਾ ਦਾ ਹਾਲ ਕਿ ਬੀਜੇਪੀ ਇੱਕ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ ਇਹ ਸਭ ਕੁਝ ਸੋਸ਼ਲ ਮੀਡੀਆ ਤੇ ਵੈਰਨਾ ਦੇ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ ਨੂੰ ਸਰੈਂਡਰ ਕਹਿਣ ਤੋਂ ਬਾਅਦ ਵੀ ਉਹਨਾਂ ਦਾ ਇਲੈਕਸ਼ਨ ਸলো ਡਾਊਨ ਹੋ ਗਿਆ ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਦਾ ਇਲੈਕਸ਼ਨ ਜਿਹੜਾ ਵੱਧ ਗਿਆ ਉਹ ਮੇਰੇ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ ਸਰਕਾਰ ਹੋਰ ਮਣੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ 8 ਦਿਨ ਵਧਾਏ ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਜਦੋਂ ਜਨਰਲ ਇਲੈਕਸ਼ਨ ਸੀ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਹੁਣ ਜਿਹੜੇ 7 ਦਿਨ 8 ਦਿਨ ਵਧੇ ਹਾਲਾਂਕਿ ਇਹ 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 ਕਿਉਂ ਵਧਾਏ ਗਏ ਕਿਵੇਂ ਵਧੇ ਇਹ ਪਤਾ ਨਹੀਂ ਇਲੈਕਸ਼ਨ ਕਮਿਸ਼ਨ ਐਵੇਂ ਤਾਂ ਬਾਜਵਾ ਸਾਹਮਣੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ ਜਿਹੜੀ ਜਿਹੜੀ ਮੇਰੇ ਖਿਆਲ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਲੇਕਿਨ ਬੜੀ ਸਰ ਤੁਹਾਨੂੰ ਨਹੀਂ ਲੱਗਦਾ ਅਖੀਰ ਦੇ ਦਿਨਾਂ ਦੇ ਵਿੱਚ ਜਿਸ ਭਾਸ਼ੀ ਬਿਆਨ ਬਾਜ਼ੀ ਔਰ ਉਸ ਬਿਆਨ ਬਾਜ਼ੀ ਦੇ ਵਿੱਚ ਮਸਲਾ ਬਣਾਇਆ ਗਿਆ ਉਹ ਵੀ ਇੱਕ 네ਗਟਿਵ ਫੈਕਟਰ ਦੇ ਤੌਰ ਤੇ ਆਇਆ ਜਿਨੀ ਸਾਹਿਬ ਦਾ ਜਿਹੜਾ ਮਸਲਾ ਸੀ ਚਰਨਜੀਤ ਸਿੰਘ ਆਈ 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 ਡੋਨਟ ਥਿੰਕ ਸੋ ਪੀਪਲ ਆਰ ਵੈਰੀ ਇੰਟੈਲੀਜੈਂਟ ਉਹ ਈਸ਼ੂ ਦੀ ਥੋੜਾ ਮੋਟਾ ਜਰੂਰ ਰੇਜ਼ ਕਰਨ ਨੂੰ ਰੇਜ਼ ਹੋਇਆ ਉਹਨਾਂ ਨੇ ਪਬਲਿਕ ਚ ਲੈ ਕੇ ਗਏ ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਧ ਦੇ ਬਿਆਨ ਨੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ ਕਈ ਵਾਰੀ ਸੁਭਾਵਿਕ ਹੁੰਦੀ ਹੈ ਗੱਲ ਮਾਈਕ ਨੋਟ ਅ ਇਸ਼ੂ ਆਈ ਡੋਨਟ ਥਿੰਕ ਸੋ ਕਿ ਮੈਂ ਕਹਾਂ ਵੀ ਉਹ ਚੰਨੀ ਸਾਧ ਦਾ ਬਿਆਨ ਸੀਗਾ ਉਹਨੂੰ ਈਸ਼ੂ ਜ਼ਰੂਰ ਬਣਾਇਆ ਗਿਆ ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ ਉਹਦਾ ਇੱਕ ਬੰਦਾ ਗੱਲ ਕਹਿੰਦਾ ਕਹਿੰਦਾ ਆਪਣੇ ਬੜੇ ਪੁਰਾਣੇ ਜਿਹੜੇ ਪਿੰਡਾਂ ਦੇ ਬਜ਼ੁਰਗ ਆ ਕੋਈ ਇਸ ਤਰ੍ਹਾਂ ਦੇ ਸ਼ਬਦ ਆਪਾਂ ਆਪਾਂ ਯੂਜ਼ ਕਰਦੇ ਆ اپنی ਨਵੀਂ ਪੀੜ੍ਹੀ ਨਹੀਂ ਕਰਦੀ ਪਰ ਪੁਰਾਣੇ ਬੰਦੇ ਸਾਰੇ ਉਹਦੇ ਨਾਂ ਲੈ ਲੈਂਦੇ ਆ। ਬਾਈ ਰਣਨੀਤੀ ਕੀ ਹਮ ਤਸੇ ਆਮ ਆਦਮੀ ਪਾਰਟੀ ਨੂੰ ਜਿਸ ਤੰਦੇ ਰੁਝਾਨ ਆਇਆ ਜਿਸ ਕਰਕੇ ਇਹ ਬੀਚ ਆਇਆ ਸਿੱਧਾ ਆਮ ਆਦਮੀ ਪਾਰਟੀ ਨੂੰ ਡਾਇਵਰਟ ਹੁੰਦਾ ਨਜ਼ਰ ਆਇਆ ਮੁਨਿਸਪਤ ਬੀਜੇਪੀ ਦੇ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਉਹ ਹੁਣ ਜਿੱਥੇ ਦੇਖੋ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ ਸਿੱਧਾ ਕੰਟੈਸਟ ਆ ਉਸ ਤੋਂ ਸ਼ਰੀਰ ਉਹਨਾਂ ਨਹੀਂ ਸੀ ਬਿਕੋਜ਼ ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ ਇੱਕ ਕਾਂਗਰਸੀ ਸੀ ਇੱਕ ਅਕਾਲੀ ਦਲਦਾਰ ਸੀ ਉਹਨਾਂ ਨੇ ਵਧੇਰ ਸਮਝਿਆ ਕਿ ਤੀਜੇ ਨਾਲ ਜਾਣਾ ਜਾਈਏ ਤਾਂ ਜੋ ਇਹਨੂੰ ਹਰਾ ਲਈਏ ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ نقصان ਹੋਏਗਾ ਸੇਮ ਇਟ ਹੈਪਨ ਵਿਦ ਵਧੇਰਾ ਬਾਬਾ ਨਾਨਕ ਦੇਰਾ ਬਾਬਾ ਨਾਨਕ ਚ ਵੀ ਜਿਹੜੇ ਤੁਸੀਂ ਪੁੱਛੋਗੇ ਸੁਚਾ ਸਿੰਘ ਲਗਾ ਐਂਡ ਪਾਰਟੀ ਉਹਨਾਂ ਨੇ ਸਾਰੀ ਵੋਟ ਡਾਇਵਰਟ ਕੀਤੀ ਟੂ ਮਾਮਾਪੀਪਾਲ ਕਿਉਂਕਿ ਉਹ ਸਿੱਧਾ ਪਹਿਲਾਂ ਲੜਾਈ ਸੀ ਉਹਨਾਂ ਨੇ ਇੱਥੇ ਵੀ ਇੱਥੇ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ ਤਾਂ ਬਚ ਨੈਚੁਰਲ ਆ ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਉਹ ਡਿਟੈਕਟਿਵ ਡਾਈਵਰ ਤੋਂ ਮੈਂ ਤੁਹਾਨੂੰ ਕਹਿ ਰਿਹਾ ਕਿ 80% ਤੇ ਅਸੀਂ ਆ ਦਾ ਵੋਟਸ ਕਿਉਂ ਕਰ ਲਿਆ 86% ਜਦੋਂ ਸੀ ਉਹਨਾਂ ਵੋਟਸ ਸਾਨੂੰ ਪਿਆ ਸੀ ਲੇਕਿਨ ਹੁਣ 80% ਅਸੀਂ ਆ ਦਾ ਉਹਨਾਂ ਵੋਟ ਲੈ ਕੇ ਗਏ ਸੋ ਮੇਰੇ ਜਿਹੜੇ ਸਪੋਰਟਰ ਹੈ ਮੇਰੇ ਜਿਹੜੇ ਬੰਦੇ ਹੈ ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ ਸਾਨੂੰ ਉਲਟਾ ਆਏ ਹੈ ਜੇ 86% ਹੁੰਦਾ ਤਾਂ 3000 ਵੋਟ ਵੋਟ ਵਾਂ ਦੇ ਦੇ ਤੁਸੀਂ ਸੈਮੀ ਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ ਹਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਰਹੀ ਕਿ 2027 ਚ ਸਰਕਾਰ ਸਾਡੀ ਆ ਪਰ ਪੈਰ ਪੇੜ ਨਹੀਂ ਲੱਗੇ ਹੈਗੇ ਕਿਵੇਂ ਵੇਖਦੇ ਉਹਨਾਂ ਦਾ ਥੋਰੀ ਨਹੀਂ ਦੀ ਭਾਜਪਾ ਦੀ ਇਹ ਇਹ ਜਿਹੜਾ ਬੀਜੇਪੀ ਡੇਰਾਬਾਬਾ ਨਾਲ 3800 ਔਰ 8692 ਵੋਟਾਂ ਚਬੇਵਾਲ ਤੇ 17000 ਬੀਜੇਪੀ ਹਾਈएस्ट ਵੋਟ ਇਨ ਬਰਨਾਲਾ ਐਂਡ 12000 ਲਗਭਗ ਜਿੱਦੜਬਾ ਇਹ ਦੱਸ ਰਿਹਾ ਵੀ ਗਿੱਦੜਬਾਦ ਪੰਜਾਬ ਦੇ ਵਿੱਚ ਬੀ ਜੀ ਪੀ ਦੇ ਪੈਰ ਕਦੇ ਨਹੀਂ ਲੱਗ ਸਕਦੇ ਇਹ ਜਿਹੜੇ ਦਿੱਗਜ ਨੇਤਾ ਲੜੇ ਮਨਪ੍ਰੀਤ ਬਾਦਲ ਲੜਿਆ ਟਾਪ ਆਫ ਦਾ ਲੀਡਰ ਹੈ ਅੱਜ ਕੱਲ ਬੀ ਜੀ ਪੀ ਦਾ ਸਿੱਧੀ ਪ੍ਰਾਈਮ ਮਿਨਿਸਟਰ ਤੱਕ ਗੱਲ ਹੈ ਦੂਸਰਾ ਕੇਵਲ ਢਿਲੋਂ ਟਾਪ ਲੀਡਰ ਹੈ ਇਥੋਂ ਦਾ ਤੀਜਾ ਰਵੀਕਰਨ ਕਾਹਲੋਂ ਸਪੀਕਰ ਸਾਹਿਬ ਦੇ ਬੇਟਾ ਟਾਪ ਮੋਸਟ ਲੀਡਰ ਹੈ ਮੈਨੂੰ ਦੱਸ ਦਿਓ ਕਿ ਇਹਨਾਂ ਤਿੰਨਾਂ ਲੀਡਰਾਂ ਤੋਂ ਹੋਰ ਵੀ ਚੰਗੇ ਲੀਡਰ ਪੰਜਾਬ ਦੇ ਵਿੱਚ ਐਸੇ ਹੈਗੇ ਆ ਜਿਹੜੇ ਜਾ ਕੇ ਵੀ ਕਿਸੇ ਹਲਕੇ ਦੇ ਕੋਈ ਨੁਮਾਇੰਦੇ ਹੋ ਸਕਦੇ ਆ ਕੱਦادار ਨੀਤਾ ਪੁਰਾਣੀਆਂ ਪੋਲੀਟੀਕਲ ਫੈਮਲੀਜ਼ ਹੈ ਲੇਗਸੀ ਹੈ ਪੈਸਾ ਹੈ ਇਲੈਕਸ਼ਨ ਲੜਨ ਦੀ ਜਾਂਚ ਹੈ ਹਰ ਤੌਰ ਤਰੀਕਾ ਸੋ ਅਕਾਲੀ ਦਲ ਵੀ ਹੈਨੀ ਸੀਗਾ ਨਾਲ ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਬੀਜੇਪੀ ਦੀ ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ ਜਿਵੇਂ ਕਿ ਮਨਪ੍ਰੀਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੁਬੀਰ ਬਾਦਲ ਨੇ ਉਹ ਕਿੰਨੀ ਕਰ ਸਕੇ ਕਿੰਨੀ ਨਹੀਂ ਉਹ ਵੱਖਰੀ ਗੱਲ ਹੈ ਉਹ ਕਿੰਨੀ ਹੋਏ ਲੇਕਿਨ ਕੋਸ਼ਿਸ਼ ਕੀਤੀ ਇਹ ਨਹੀਂ ਬਰਨਾਲੇ ਛੁਈ ਕਿਉਂਕਿ ਐਕਚੁਅਲੀ ਇਹ ਅਲਾਈਅንስ ਵੀ ਵੱਲ ਵੱਧ ਰਿਹਾ ਕਿ ਅਸੀਂ ਅਲਾਈਅንስ ਕਰਾਂਗੇ ਉਸ ਤੋਂ ਬਾਅਦ ਅਕਾਲੀ ਦਲ ਤੇ ਭਾਜਪਾ ਦਾ ਅਲਾਈਅንስ ਹੋ ਸਕਦਾ ਹੈ ਇੰਜ ਨਹੀਂ ਲੱਗ ਰਿਹਾ ਵੀ ਰਾਜੇ ਵੰਡਣ ਦੇ ਰੱਥ ਨੂੰ ਰੋਕਣ ਲਈ ਸਾਰੇ ਇੱਕ ਮਿਕ ਹੋ ਗਏ ਹੋ ਜਿਵੇਂ ਕਿ ਅਸੀਂ ਅਕਾਲੀ ਦਲ ਦਾ ਦੇਖਿਆ ਵਰਕਰ ਆਮ ਆਦਮੀ ਪਾਰਟੀ ਨੂੰ ਘੁੱਟਦਾ ਨਜ਼ਰ ਆਇਆ ਉਹ ਮੜਤੀ ਤਨ ਨਾਲ ਨਹੀਂ ਗਿਆ ਜਿੱਸਾ ਹੁੰਦਾ ਚਲਾਇਆ ਜਾਂਦਾ ਮੇਰੇ ਜੀ ਦੀ ਰੱਤ ਦਾ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੋਈ ਪਰ ਰੱਤ ਬਾਬਾ ਨਾਨਕ ਕਈ ਵਾਰੀ ਰੁਕਣ ਨਹੀਂ ਦਿੰਦਾ ਸੋ ਇਹ ਤਾਂ ਬਾਰ ਬਾਰ ਕੋਸ਼ਿਸ਼ਾਂ ਹੋਈਆਂ ਉਹ ਮੈਨੂੰ ਢੋਣ ਦੀਆਂ ਪਰ ਰੱਬ ਹੌਲੀ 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 ਮੈਨੂੰ ਅੱਗੇ ਲੈ ਕੇ ਜਾਂਦਾ ਹੈ ਜ਼ੋਰ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ ਬੰਦਾ ਫਾਈਟਰ ਹੋਣਾ ਚਾਹੀਦਾ ਭਾਰਾਂ ਜਿੱਤਾਂ ਚਲਦੀਆਂ ਹੁੰਦੀਆਂ ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਕਰਦੇ ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡਿਬਿਲਿਟੀ ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਕਦੀ ਵਾਰੀ ਜਿੱਤੇ ਆ ਉਹ ਅੱਜ ਵੀ ਲੋਕਾਂ ਦੇ ਜ਼ਿੰਦਾ ਹੈ ਕਈ ਵਾਰੀ ਮੈਂ ਦੇਖਿਆ ਕਿ ਲੋਕ 8 8 ਵਾਰੀ ਜਿੱਤ ਕੇ 7 7 ਵਾਰੀ ਜਿੱਤ ਕੇ ਪਰ ਉਹ ਕ੍ਰੈਡਿਬਿਲਿਟੀ ਲੂਜ਼ ਕਰ ਜਾਂਦੇ ਆ 8 ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ ਕੋਈ ਨਹੀਂ ਜਾਣਦਾ ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬੇਕੂਬੀ ਨਾਲ ਅੰਮ੍ਰਿਤਾਂ ਵੜਿੰਗ ਚੋਣਾਂ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਪ੍ਰਾਇਓਰਿਟੀ ਸੀ ਕੀ ਗਿੱਦੜਬਾਦਾ ਨਤੀਜਾ ਕੀ ਆਏਗਾ ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ ਦੋਵੇਂ ਉਮੀਦਵਾਰ ਪਹਿਲਾਂ 4-5 ਇਲੈਕਸ਼ਨਾਂ ਨਾਲ ਲੜ ਚੁੱਕੇ ਆ ਦੂਜਾ ਉਮੀਦਵਾਰ ਤੀਜੀ ਇਲੈਕਸ਼ਨ ਲੜ ਰਿਹਾ ਸੀ ਅਮ੍ਰਿਕਾ ਵੜਿੰਗ ਦਾ ਪਹਿਲਾ ਇਲੈਕਸ਼ਨ ਸੀ ਉਸ ਮੁਕਾਬਲੇ ਅਸੀਂ ਆਪ ਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਮੰਨਉ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ ਗਿੱਦੜਬਾਦੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਰਕਾਰ ਦਿੱਤਾ ਇਥੋਂ ਤੱਕ ਪਹੁੰਚ ਆਉਣ ਵਾਲੀ ਗਿੱਦੜਬਾਦੀ ਲੋਕ ਹੈ ਤੇ ਜੀ ਕਿਤੇ ਆ ইলেকਸ਼ਨ ਆਪਾਂ ਹੋਰ ਜਿੱਦਦੇ ਤੇ ਦਰਬਾਰੇ ਦੇ ਲਈ ਹੋਰ ਮੰਤੂੜ ਜੀ ਤੋੜੇ ਜੀ ਤੋੜ ਮਿਹਨਤ ਕਰ ਬੜੀ 28 ਸਾਲ ਵਰਸਸ 25 ਸਾਲ ਦਾ ਨਾਰਾ ਦੇ ਕੇ ਆਵਾਜ਼ੀ ਚੋਣ ਮਦਾਨ ਹੋਣੀ ਚਾਹੀਦੀ ਕਹਿੰਦੇ 28 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਤੇ ਦਰਬਾਰੇ ਦੇ ਵਿੱਚ ਕਹਿੰਦੇ ਓ 70 ਸਾਲਾਂ ਦੇ ਵਿੱਚ ਕਰਾਂਗੇ ਉਹ ਕਹਿੰਦੇ ਹਜੇ ਵੀ ਇੱਥੇ ਸੀਵਰੇਜ ਦੀ ਸੀਨਾਲੇ ਪਾਣੀ ਦੀ ਸੜਕਾਂ ਦੀ ਹੋਰ ਪਤਾ ਨਹੀਂ ਕਿੰਨੀਆਂ ਕੁ ਦਿੱਕਤਾਂ ਦਾ ਲੋਕੀ ਸਾਹਮਣਾ ਕਰ ਰਹੇ ਨੇ ਕਹਿੰਦੇ ਜਿਵੇਂ ਵੀ ਲੀਡਰ ਨੇ ਉਹਨਾਂ ਨੇ 28 ਸਾਲਾਂ ਦੇ ਵਿੱਚ ਚੋਣਾਂ ਵੀ ਲੈਂਦੇ ਸਾਲ ਲੈਂਦੀ ਉਸ ਤੋਂ ਬਾਅਦ ਸਾਰ ਨਹੀਂ ਦਿੱਤੀ ਸੁਣੋ ਤਿੰਨ ਵਾਰੀ ਇਹਨੇ ਤਾਂ ਨਹੀਂ ਜਿੱਤਿਆ ਜੇ ਸਾਰ ਲਈ ਹੋਊਗੀ ਤਾਂ ਜਿੱਤਿਆ ਨਹੀਂ ਜਨਤਾ ਤਾਂ ਅਗਲੀ ਵਾਰੀ ਨਹੀਂ ਜਿਤਾਉਣੀ ਪਰ ਧਾਰਾ ਅਕਸਰ ਹੀ ਲੋਕ ਦਿੰਦੇ ਇਹ ਤਾਂ ਸਮਝਾ ਦਸਦਾ ਮੈਂ ਤਾਂ ਕਹਿੰਦਾ ਚੰਗਾ ਹੋਇਆ ਕਿ ਉਹ ਚੰਗਾ ਹੋਵੇ 2027 ਦੇ ਵਿੱਚ ਸ਼ਾਇਦ ਇਸ ਗੱਲ ਦੀ 네ਗਟਿਵਿਟੀ ਆਉਂਦੀ ਹੁਣ 2024 ਚ ਹੈ ਲੋਕਾਂ ਨੇ ਮੌਕਾ ਦਿੱਤਾ ਹਰ ਵਾਰ ਇੱਕ ਮੌਕਾ ਇੱਕ ਮੌਕਾ ਇੱਕ ਮੌਕਾ ਹੁਣ ਸਰਕਾਰ ਵੀ ਆ ਚੁੱਕੀ ਸਭ ਵੀ ਆਲੇ ਸੋ 25 ਸਾਲਾਂ ਚ ਮੈਂ ਕਹਾਂਗਾ ਜਿਹੜੇ ਗਿੱਦੜਵਾ ਚ ਰਾਜਾ ਬਣਨ ਦਾ ਨਹੀਂ ਕਰਾ ਸਕਿਆ ਮੈਂ ਆਦਨੀਆ ਸਾਡੇ ਸਨ ਬਨਾਰੀਓ ਹਰਦੀਪ ਸਿੰਘ ਜੀ ਵੀ ਦਿੱਤੇ ਭਗਵੰਤ ਮਾਨ ਜੀ ਨੂੰ ਕਹਾਂਗਾ ਕਿ ਹੁਣ ਭਗਵੰਤ ਮਾਨ ਜੀ ਇੰਨੇ ਗੱਫੇ ਦੇ ਦੇਣ ਗਿੱਦੜਵਾ ਨੂੰ ਇੰਨੇ ਗੱਫੇ ਦੇ ਦੇਣ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ ਬਗ ਹੁਣ ਕਹਿ ਰਹੇ ਨਾ ਮੈਂ ਤੁਹਾਡੇ ਲਈ ਮੰਗ ਕਰ ਰਿਹਾ ਹਾਂ ਲੈਟਸ ਸੀ ਕੀ ਹੁੰਦਾ ਹੈ ਉਹਨਾਂ ਦੇ ਸਮੇਂ ਦੇ ਵਿੱਚ ਲੋਕਾਂ ਦੀ ਹਮਤਾ ਬਹੁਤ ਹੈ ਔਰ ਲੋਕਾਂ ਨੇ ਜਿਸ ਪ੍ਰਕਾਰ ਉਹਨਾਂ ਨੇ ਇਹ ਕਿਹਾ ਕਿ ਸਾਨੂੰ 2.5 ਸਾਲ ਕਿਰਪਾ ਕਰਕੇ 2.5 ਸਾਲ ਇੱਕ ਵਾਰੀ ਮੌਕਾ ਤੋਂ ਮੈਨੂੰ ਲੱਗਦਾ ਹੈ ਸਿੰਸ਼ਟੀ ਵੀ ਹੋ ਜਾਂਦੀ ਹੈ ਲੋਕਾਂ ਦੀ ਉਹਨਾਂ ਨੇ ਗਦਰਬਾਦ ਦੇ ਲੋਕ ਬਹੁਤ ਚੰਗੇ ਲੋਕ ਹੈ ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਸਰਕਾਰ ਇਸੇ ਖਰਾ ਉਤਰਦੀ ਹੈ ਕੀ ਤੁਸੀਂ ਅਮਰਤਾ ਬੜਾਗੇ ਮੈਂ ਦੁਬਾਰਾ ਚੌਂਖਾੜੇ ਦੇ ਵਿੱਚ ਉਤਰਾਂ ਕੋ ਜਿਹੜੀ ਤੁਸੀਂ ਗੱਲ ਕੀਤੀ ਆ ਯਾਰ ਇਹ ਕੰਮ ਦਾ ਨਹੀਂ ਪਤਾ ਕੱਲ ਕੀ ਹੋਵੇ। ਕੋ ਤੁਸੀਂ 2027 ਦੀ ਗੱਲ ਅੰਮ੍ਰਿਤਾ ਬੇਦਿੰਗ ਖਾਰੇ ਚੁੱਕ ਲਈ ਤੁਸੀਂ ਜਾਓ ਇੱਕ ਫਸਟ ਐਕਸਪੀਰੀਅੰਸ ਉਤਰੇਗੀ ਨਹੀਂ ਉਤਰੇਗੀ ਇਹ ਰਾ ਅੱਜ ਨਹੀਂ ਦੱਸ ਸਕਦਾ ਇਹ ਉਹ ਨਾਲਾ ਸਮਾਂ ਦੱਸੇਗਾ ਕਿ ਕਦੋਂ ਦਾ ਨਹੀਂ ਪਤਾ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ। ਅੰਮ੍ਰਿਤਾ ਬੇਦਿੰਗ ਜੀ ਤੁਸੀਂ ਪਹਿਲੀ ਵਾਰ ਪੰਜਾਬ ਦੇ ਹੌਟ ਸੀਟ ਤੇ ਇਲੈਕਸ਼ਨ ਲੜਿਆ ਸਾਰਨੀਆ ਮੇਰੇ ਨਾਲ ਨੈਸ਼ਨਲ ਲੈਵਲ ਦੇ ਨਿਗ੍ਹਾ ਜਿਹੜੀ ਇਹ ਸੀਟ ਤੇ ਸੀਗੀ ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜ਼ਬਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ ਹੁਣ ਤੁਸੀਂ ਅੱਜ ਇੱਥੇ ਬੈਠ ਕੇ ਕੀ ਮਹਿਸੂਸ ਕਰ ਰਹੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਜਿੰਨ ਕਿ ਥਲੋੜੀ ਜੀ ਐ ਲੋਕਾਂ ਦਾ ਮੰਡਟ ਸਿਰ ਮੁੱਖ ਹੈ ਔਰ ਹੁਣ ਲੋਕਾਂ ਦੇ ਨਾਲ ਨਾਲ ਮੈਨੂੰ ਵੀ ਜੀਨ ਟੀਵੀ ਵਿੱਚ ਤੋਂ ਭਗਵੰਤ ਮਾਨ ਜੀ ਤੋਂ ਬਹੁਤ ਆਰ ਨਵੀਂ ਇਸ ਤਰ੍ਹਾਂ ਪਛਾਣ ਕਰਦੇ ਰਏ 22 ਸਾਲ ਨਾਮ 28 ਸਾਲ ਸੋ ਮੇਰੀ ਉਮੀਦ ਹੈ ਜਿਹੜੇ ਕੰਮ 28 ਸਾਲਾਂ ਅੰਝ ਨਹੀਂ ਹੋ ਸਕੇ ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹਣੀ ਹੈ ਉਹ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਹੀ ਹੈ ਉਹਨਾਂ ਚ ਸਭ ਤੋਂ ਵੱਡਾ ਕੰਮ ਹੈ ਸਦਸ ਸੰਭਲ ਉਹ ਬੜੀ ਵੱਡੀ ਗੱਲ ਹੈ ਕਿ ਸਾਡੇ ਸ਼ਹਿਰ ਦਾ ਸਭ ਤੋਂ ਪਹਿਲਾ ਅਧਾਰ ਇਹਨਾਂ ਮਤਲਬ ਤੇ ਤੇ ਹੋਰ ਜਿੰਨੇ ਕੰਮ ਹੈ ਵੀ ਜੀ ਨੇ ਇਸ ਤਰ੍ਹਾਂ ਪ੍ਰਚਾਰ ਕੀਤਾ ਹੈ 22 ਸਾਲ ਤੋਂ ਮੰਨਦੇ ਸੀ ਔਰ ਲੋਕਾਂ ਨੇ ਉਹਨਾਂ ਨੂੰ ਮੁਕਾ ਦਿੱਤਾ ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਔਰ ਪ੍ਰਚਾਰ ਕੀਤਾ ਗਿਆ ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲ ਇਮੋਸ਼ਨਲੀ ਜਿਹੜੀ ਵੋਟ ਹੋਣਗੀ ਦੇਖੋ ਇਹ ਨਹੀਂ ਜਿਹੜਾ ਪਹਿਲਾ ਇਲੈਕਸ਼ਨ ਹੈ ਔਰ ਮੈਂ ਸੱਚੇ ਪਾਤਸ਼ਾਹ ਦੀ ਫਰਮਾਤਮਾ ਦੀ ਜਿਹਦੇ ਬਹਰ ਦੇ ਨਿਸ਼ਾਨ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ 81% ਦੇ ਨਾਲ 50000 ਵੋਟ ਪਈ ਸੀ ਇਸ ਵਾਰ ਸਾਨੂੰ 81% ਦੇ ਨਾਲ 49000 50 ਵਿਦ ਪੋਸਟਲ 50000 ਤੋਂ ਅਸੀਂ ਉਸ ਪਿਛਲੀ ਵਾਰ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਹੈ ਪਰ ਹਾਂ ਅਫਸੋਸ ਹੈ ਇਸ ਦਾ ਕਿ ਪਹਿਲੀ ਵਾਰ 70 ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਇੱਧਰ ਬਾਹਰ ਤੋਂ ਕੰਪੀਟਿਟ ਕਰਨਾ ਪਿਆ ਔਰ ਕਿੰਨਾ ਕਿੰਨਾ ਲੱਗਦਾ ਇਹ ਸਾਡੀ ਔਰਤਾਂ ਦੀ ਇਹ ਹਾਰ ਹੈ ਕਿ ਕਿ ਪਹਿਲੀ ਵਾਰ ਮੌਕਾ ਮਿਲਿਆ 76 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਇਸ ਔਰਤ ਨੂੰ ਟਿਕਟ ਦਿੱਤੀ ਚਲੋ ਮੇਰੀ ਇਲੈਕਸ਼ਨ ਪਹਿਲੀ ਸੀ ਪਰ ਆਪਾਂ ਫਾਸੇ ਰੱਖੀਏ ਪਰ ਔਰਤਾਂ ਦੀ ਵੀ ਪਹਿਲੀ ਸੀ ਕਿਉਂਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਇਸ ਚੀਜ਼ ਦਾ ਮੈਨੂੰ ਮਲਾਲ ਜ਼ਰੂਰ ਪਰ ਮੈਂ ਫਿਰ ਵੀ ਗਿੱਧਰਵਾਹਾ ਦੇ ਲੋਕਾਂ ਦੀ ਔਰ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹੈ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ 2% ਵੱਧ ਸੇਕਿਓਪਾ ਤੁਸੀਂ ਔਰਤਾਂ ਦੀ ਗੱਲ ਕੀਤੀ ਰਹੀ ਹੈ ਜੇ ਸੇਮ ਹੀ ਚੰਨੀ ਸਾਫਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾ ਚੋਂ ਦੋ ਸੀਟਾਂ ਤੇ ਦੋਵੇਂ ਹੀ ਹਾਰ ਜਾਂਦੀਆਂ ਨੇ ਕਿਵੇਂ ਦੇਖਦੇ ਹੈਗੇ ਉਹ ਕਿੱਥੇ ਖੜਾ ਹੈਗਾ ਸਿਸਟਮ ਆਮ ਤੌਰ ਤੇ ਗੱਲ ਹੁੰਦੀ 30% ਲੜਦੀਆਂ ਹੈ ਨਾ ਐਕਚੁਅਲੀ ਗੱਲ ਸੁਣੋ ਜਦ ਤੱਕ 30% ਦੀ ਮੰਗ ਕੰਮ ਨਹੀਂ ਕਰ ਰਹੀ ਔਰ ਹਮੇਸ਼ਾ ਕਰਦੀ ਰਹੂਗੀ ਜਦ ਤੱਕ 30% ਕੰਮ ਨਹੀਂ ਨਹੀਂ ਕਰਦਾ ਰਾਈਟ ਅ ਅੱਥੀ ਕਿਤੇ ਕਿਤੇ ਅਕਾਲੀ ਦਲ ਦਾ ਨਾਂ ਲੜਨਾ ਕਾਂਗਰਸ ਦੇ ਲਈ ਬਹੁਤ ਮੁਸ਼ਕਲ ਹੋ ਗਿਆ। ਉਹ ਸ਼ਾਇਦ ਉੱਥੋਂ ਜਾਂਦਾ ਨਜ਼ਰ ਆਇਆ ਕਿ ਨਹੀਂ ਗਿਆ ਤੁਸੀਂ ਦੇਖ ਸਕਦੇ ਹੋ। ਹੁਣ ਤੁਹਾਨੂੰ ਭੇਖ ਕਿੰਨੇ ਦੇਖੋਗੇ ਅਕਾਲੀ ਦਲ ਤਾਂ ਉਹ ਭੇਖਸ ਵੀ ਕਿਸ ਸਥਿਤੀ 'ਚ ਆਤ ਕਿਵੇਂ ਉਹਨੂੰ? ਉਹ ਲਾਅਸ ਨੂੰ ਕਿਵੇਂ ਕਵਰ ਕਰੋਗੇ? ਇਹ ਤਾਂ 20-22 ਸਾਲਾਂ ਦੇ ਵਿੱਚ ਲੋਕਾਂ ਨੇ ਦੇਖੋ ਲੋਕ ਇੱਕੋ ਚਾਂਸ ਦਿੰਦੇ। ਉਹ ਦੂਜਾ ਹੋ ਕੰਮ ਨਹੀਂ ਕਰਦਾ। ਸੈਸਨਾਂ ਵੱਲ ਲੋਕਾਂ ਨੂੰ ਪਤਾ ਨਹੀਂ। ਗਰੁੱਪ ਸਾਰੀ ਰੇਟਾ ਤੋਂ ਢੁਕੀ ਗਈ ਸੀ ਸੈਕਿੰਜੇੜੇ 28 ਸਾਲ ਦੀ ਗੱਲ ਹੈ ਨਾ ਉਹ 10 ਸਾਲ ਤਾਂ ਡੀਪੀ ਟੈਕਨੋਲੋਜੀ ਰਹੇ ਉਹ ਤੋਂ ਪਹਿਲਾਂ ਮੰਤਰੀ ਬਾਦਲ ਰਿਹਾ ਮੈਂ ਤਾਂ ਕੇਵਲ 12 ਸਾਲ ਰਿਹਾ ਨਾ ਮੈਂ ਤਾਂ ਕੇਵਲ 12 ਸਾਲ ਬਾਅਦ ਚੋਣਾਂ ਆ ਗਈ ਹੈ ਡੀਪੀ ਟੈਕਨੋਲੋਜੀ ਵੀ ਹਲਕਾਂ ਚਾਜ ਰਹੇ ਉਸ ਟਾਈਮ ਔਰ ਅਸੀਂ ਬਹੁਤ سارے ਕੰਮ ਕੀਤੇ ਜਿਹਨੀਆਂ ਚੀਜ਼ਾਂ ਕਰੇ ਨਹੀਂ ਆ ਸਕਦੀਆਂ ਸੀ ਗਿੱਦੜਬਾਚ ਕੋਲਿਜ ਗਿੱਦੜਬਾਚ ਦੇ ਹਰਪੰਨਾਵੇਂ ਹਸਪੀਟਲ ਗੈਸ ਏਜੰਸੀਜ਼ ਪੇਨਾ ਦਾ ਰੁਕਣਾ ਪਾਰਕ ਬਣਾਉਣੇ ਔਰ ਇਹ ਦਰਵਾਦੇ ਲੋਕਾਂ ਨੇ ਇਸ ਕਰਕੇ ਤੈਨੜੀ ਪੈਣੀ ਤੇ ਸੋ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮੇਂ ਚੋ ਸਮਾਂ ਕੱਟ ਕੇ ਸਾਡੇ ਵੱਲ ਧਿਆਨ ਦਿੱਤਾ ਦੂਸਰੀ ਗੱਲ ਜਿਹੜੀ ਵੀ ਰਿਸਪੌਂਸਿਬਿਲਟੀ ਆਪ ਤੈਨ ਦੀਆਂ ਤੈਨ ਸੀ ਤੱਕ ਉਹ ਅਸੀਂ ਕਾਂਗਰਸ ਪਾਰਟੀ ਦਾ ਫਰਜ਼ਾਨ ਆਪਦੇ ਸਿਰ ਮੱਥੇ ਲੈਂਦਾ ਹਾਂ ਔਰ ਮੈਨੂੰ ਲੱਗਦਾ ਹੈ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਚੋ चुनाव और एक गल हो मैंने ये सिलेक्शन बहुत कुछ सिखाया जनरली लोगों की पहली इलेक्शन बड़ी होती है। तो मैं सरकार ने खिलाफ दो पूरा जोर लाया आपका जो तंत्र मंत्र जो सरकारी मशीनरी जो कुछ कर सकती थी सरकार ने सब कुछ किया और मैं बड़ा खुश वॉच किया और मैं बेस्ट दे कुछ था। यू